ਅੱਜ ਤੁਹਾਨੂੰ ਦਿਖਾਉਣਾ ਹੈ ਜੀ ਪਿੰਡ ਦਾ ਪੁਰਾਣਾ ਖੂਹ। ਸਾਹਮਣੇ ਦੇਖ ਸਕਦੇ ਹੋ ਪੌੜੀਆਂ ਬਣੀਆਂ ਹੋਈਆਂ। ਹੁਣ ਤੁਹਾਨੂੰ ਉੱਪਰੋਂ ਦਿਖਾਉਣੇ ਆ। ਪੇਂਟਿੰਗ ਵਗੈਰਾ ਕੀਤੀ ਹੋਈ ਆ, ਸਾਈਡਾਂ ਤੇ ਡੱਗੀਆਂ ਵਗੈਰਾ ਬਣੀਆਂ ਹੋਈਆਂ, ਗਮਲੇ ਵਗੈਰਾ ਲੱਗੇ ਹੋਏ ਆ ਫੁੱਲਾਂ ਵਾਲੇ। ਮੋਰਨੀਆਂ ਵਗੈਰਾ ਬਣੀਆਂ ਹੋਈਆਂ, ਪੀਂਘਾਂ ਝੂਲਦੀਆਂ ਕੁੜੀਆਂ। ਮੇਰਾ ਪਿੰਡ ਮੇਰੀ ਸ਼ਾਨ। ਇਹ ਆ ਵੀ ਫਰੰਟ ਸਾਈਡ ਇਹਦੀ, ਬਹੁਤ ਹੀ ਵਧੀਆ ਡਿਜ਼ਾਈਨ ਕੀਤਾ ਹੋਇਆ। ਕਾਫੀ ਪੁਰਾਣਾ ਖੂਹ ਹੈਗਾ ਬਾਈ, ਡੂੰਘਾ ਵੀ ਬਹੁਤ ਜ਼ਿਆਦਾ ਆ। ਉੱਪਰ ਸਰੀਏ ਵਾਲੀ ਗਰਿੱਲ ਲੱਗੀ ਹੋਈ ਆ ਸੇਫਟੀ ਵਾਸਤੇ, ਕੋਈ ਚੀਜ਼ ਡਿੱਗਣ ਤੋਂ। ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋਗੇ, ਉਹਨਾਂ ਵਿੱਚ ਪੁਰਾਣੇ ਖੂਹ ਵਗੈਰਾ ਦਿਖਾਏ ਹੈਗੇ ਕਈ ਵਾਰ, ਤੇ ਪਿੰਡ ਦੀਆਂ ਕੁਝ ਖਾਸ ਜਗ੍ਹਾਵਾਂ ਵੀ। ਵਧੀਆ ਪਿੰਡ ਨੇ ਸਾਂਭ ਸੰਭਾਲ ਰੱਖੀ ਹੋਈ ਆ ਖੂਹ ਦੀ, ਦੇਖ ਸਕਦੇ ਹੋ ਤੁਸੀਂ। ਡੱਗੀ ਵਗੈਰਾ ਬਣੀ ਹੋਈ ਆ ਸਾਈਡ ਤੇ ਪਾਣੀ ਵਾਸਤੇ, ਮਾਲ ਡੰਗਰ ਪਸ਼ੂ ਨੂੰ ਪਾਣੀ ਪਿਆਉਣ ਵਾਸਤੇ। ਹੁਣ ਦਿਖਾਉਣਾ ਜੀ ਤੁਹਾਨੂੰ ਸਾਈਡ ਤੋਂ, ਦੇਖ ਸਕਦੇ ਹੋ ਤੁਸੀਂ। ਇਹ ਉਹ ਸ਼ਤੀਰ ਲੱਗੇ ਹੋਏ ਆ ਕੁੰਡੇ, ਜਿਨ੍ਹਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀ ਰੱਸਿਆਂ ਦੇ ਦੁਆਰਾ ਖੂਹ ਚੋਂ। ਕੁਛ ਹਿੱਸਾ ਟੁੱਟਿਆ ਪਿਆ ਹੈਗਾ ਖੂਹ ਦਾ, ਦੇਖ ਸਕਦੇ ਹੋ ਤੁਸੀਂ। ਇਹ ਪੁਰਾਣੇ ਟਾਈਮ ਦੀਆਂ ਯਾਦਾਂ ਨੇ, ਕੁਛ ਪਿੰਡਾਂ ਨੇ ਸੰਭਾਲ ਰੱਖੀਆਂ। ਤਿੰਨ ਚਾਰ ਹਿੱਸੇ ਆ ਬਈ ਜਿਨ੍ਹਾਂ ਰਾਹੀਂ ਖੂਹ ਦਾ ਪਾਣੀ ਬਾਹਰ ਕੱਢਿਆ ਜਾਂਦਾ ਸੀਗਾ। ਕਾਫੀ ਪੁਰਾਣਾ ਖੂਹ ਆ ਜੀ। ਸਾਈਡਾਂ ਤੇ ਡੱਗੀਆਂ ਵਗੈਰਾ ਬਣੀਆਂ ਹੋਈਆਂ ਨੇ। ਬਹੁਤ ਹੀ ਵਧੀਆ ਹੈਗਾ। ਇੱਧਰ ਵੀ ਸੇਮ ਹੀ ਆ। ਇਹ ਆ ਗਿਆ ਜੀ ਫਰੰਟ ਸਾਈਡ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਿਓ ਜੀ subscribe, like ਤੇ comment ਕਰ ਦਿਓ, ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਇਦੋਂ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।